90% ਇੱਥੇ ਮੈਂ ਭੈਣਾਂ ਨੂੰ ਕਹੂੰਗਾ ਬੇਨਤੀ ਕਰਕੇ ਵੀ ਤੁਸੀਂ ਰਹਿਮ ਕਰੋ, ਤਰਸ ਕਰੋ, ਮਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਹੈ, ਆਪਦੇ ਬੱਚੇ ਨੂੰ ਬਹੁਤ ਕੁਝ ਸਿਖਾ ਸਕਦੀ ਹੈ। ਪਰ 90% ਬੀਬੀਆਂ ਕਹਿਣਗੀਆਂ ਕਿ ਸਾਡੇ ਮੁੰਡੇ ਹਿੰਦੀ ਬੋਲਣ, ਅੰਗਰੇਜ਼ੀ ਬੋਲਣ, ਪੰਜਾਬੀ ਤਾਂ ਕੋਈ ਨਹੀਂ, ਇਹਨਾਂ ਨੇ ਸਿੱਖ ਹੀ ਲੈਣੀ ਹੈ ਘਰੇ। ਬੰਦਾ ਕਦੇ ਨਹੀਂ ਚਾਹੂਗਾ ਮੇਰਾ ਜਿਹੜਾ ਬੱਚਾ ਉਹ ਮੇਰੇ ਪਿਛੋਕੜ ਨਾਲੋਂ ਟੁੱਟੇ, ਪਰ ਬੀਬੀ ਹਮੇਸ਼ਾ ਚਾਹੂਗੀ ਕਿ ਮੇਰਾ ਮੁੰਡਾ ਅੰਗਰੇਜ਼ ਬਣ ਜਾਵੇ। ਇੱਕ ਮਾਂ ਹੀ ਹੈ ਨਾ ਜਿਹੜੀ ਆਪਦੇ ਪੁੱਤ ਨੂੰ, ਆਪਦੇ ਜਵਾਕ ਨੂੰ ਕਿਤੋਂ ਕਿਤੇ ਲਿਜਾ ਸਕਦੀ ਹੈ। ਕਹਾਣੀਆਂ ਦੇ ਰੂਪ 'ਚ ਬਾਤਾਂ ਸੁਣੀਆਂ ਨੇ ਨਾ, ਹੁਣ ਸਾਨੂੰ ਇਹ ਪਤਾ ਲੱਗ ਗਿਆ ਇਹ ਅਸਲੀ ਅਸਲੀ ਕਹਾਣੀ ਹੈ, ਸਾਡਾ ਪਿਛੋਕੜ ਹੈ। ਉਦੋਂ ਸਾਨੂੰ ਇਹ ਕਹਾਣੀਆਂ ਲੱਗਦੀਆਂ। ਹੁਣ ਅੱਜ ਕੱਲ੍ਹ ਦੀ ਮਾਂ ਨੂੰ ਨਹੀਂ ਪਤਾ ਬੀਬੀ ਰਜਨੀ ਕੀ ਸੀ ਤੇ ਜਵਾਕ ਨੂੰ ਉਹਨੇ ਕੀ ਦੱਸਣਾ ਬੀਬੀ ਰਜਨੀ ਕੌਣ ਸੀ। ਲੋਕ ਆਪਦੇ ਜਵਾਕਾਂ ਨੂੰ ਇਹ ਫਿਲਮ ਦਿਖਾਇਆ ਕਰਨਗੇ ਕਿ ਆਹ ਫਿਲਮ ਦੇਖੋ, ਇਹ ਸਾਡਾ ਇਤਿਹਾਸ ਹੈ ਔਰ ਇਹ ਪੰਜਾਬੀ ਸਿਨੇਮੇ ਦਾ ਇੱਕ ਲੈਵਲ ਹੈ। ਇਤਿਹਾਸ ਤਾਂ ਅਸੀਂ ਦਿਖਾ ਹੀ ਰਹੇ ਹਾਂ, ਉਹਦੇ ਨਾਲ ਨਾਲ ਇੱਕ ਲੈਵਲ ਦਿਖਾ ਰਹੇ ਹਾਂ ਪੰਜਾਬੀ ਸਿਨੇਮੇ ਦਾ ਕਿ ਅਸੀਂ ਜਦੋਂ ਬਣਾਉਣ ਤੇ ਆ ਜਾਈਏ ਤੇ ਅਸੀਂ ਫਿਰ ਇੱਥੇ ਤੱਕ ਵੀ ਬਣਾ ਸਕਦੇ ਹਾਂ। ਸੋ ਮੈਨੂੰ ਲੱਗਦਾ ਕਿ ਸਾਰੀ ਰਜਨੀ ਦੀ ਟੀਮ ਨੂੰ ਇਹ ਵਧਾਈ ਜਾਂਦੀ ਹੈ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਲਵਲੀਨ ਤੇ ਤੁਸੀਂ ਦੇਖ ਰਹੇ ਹੋ Punjabi Grooves. ਤੇ ਜੀ 30 ਅਗਸਤ ਨੂੰ ਫਿਲਮ ਆ ਰਹੀ ਹੈ ਬੀਬੀ ਰਜਨੀ ਤੇ ਮੇਰੇ ਨਾਲ ਨੇ ਜਸ ਬਾਜਵਾ ਜੀ। ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ?
ਬਹੁਤ ਕਿਰਪਾ ਮਹਾਰਾਜ ਦੀ।
ਹਾਲੇ ਤੱਕ ਤਾਂ ਸਿਰਫ ਟੀਜ਼ਰ ਰਿਲੀਜ਼ ਹੋਇਆ ਹੈ ਤੇ ਟੀਜ਼ਰ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਹੈ, ਮਤਲਬ ਫਿਲਮ ਦਾ ਇਹੋ ਜਿਹਾ ਟੀਜ਼ਰ ਹੈ ਕਿ ਤੁਸੀਂ ਬਾਰ-ਬਾਰ ਦੇਖ ਰਹੇ ਹੋ, ਬਾਰ-ਬਾਰ ਦੇਖ ਰਹੇ ਹੋ, ਫਿਰ ਵੀ ਮਨ ਨਹੀਂ ਭਰ ਰਿਹਾ।
ਬਹੁਤ ਸ਼ੁਕਰ ਹੈ ਮਹਾਰਾਜ ਦਾ, ਲੋਕਾਂ ਨੂੰ ਪਸੰਦ ਆਇਆ ਟੀਜ਼ਰ। ਜਦੋਂ ਅਸੀਂ ਸ਼ੇਅਰ ਕੀਤਾ ਸੀ, ਤੁਸੀਂ ਕੋਈ ਵੀ ਪੋਸਟ ਜਦੋਂ ਸ਼ੇਅਰ ਕਰਦੇ ਹੋ, ਆਪਣਾ ਗਾਣਾ ਸ਼ੇਅਰ ਕਰਦੇ ਹੋ, ਅੱਜ ਕੱਲ੍ਹ ਜਿਹੜਾ ਰਿਸਪੌਂਸ ਹੈ ਤੁਹਾਨੂੰ ਉਹ ਤੁਹਾਡੇ ਸੋਸ਼ਲ ਮੀਡੀਆ ਤੋਂ ਆਉਣਾ। ਤਾਂ ਇਹ ਜਿਹੜੀ ਤੁਸੀਂ ਗੱਲ ਕਹੀ ਹੈ ਕਿ ਰਿਸਪੌਂਸ ਲੋਕਾਂ ਦਾ, ਮੈਨੂੰ ਪਰਸਨਲੀ ਬਹੁਤ ਜ਼ਿਆਦਾ ਲੋਕਾਂ ਦੇ ਮੈਸੇਜ, ਫੋਨ ਆਏ ਕਿ ਬਾਈ ਬਹੁਤ ਜ਼ਿਆਦਾ ਸੋਹਣਾ ਹੈ, ਅਸੀਂ ਆਪਦੇ ਪਰਿਵਾਰਾਂ ਨਾਲ, ਆਪਦੇ ਜਵਾਕਾਂ ਨਾਲ ਜ਼ਰੂਰ ਦੇਖਣ ਜਾਵਾਂਗੇ, ਤੁਸੀਂ ਇੰਨੀ ਮਿਹਨਤ ਕੀਤੀ। ਖਾਸ ਕਰਕੇ ਤੁਸੀਂ ਲਾ ਲਓ ਫਿਲਮ ਦੀ ਓਵਰਆਲ ਜਿਹੜੀ ਲੁੱਕ ਹੈ ਉਹ ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ। ਸੋ ਮੈਨੂੰ ਲੱਗਦਾ ਕਿ ਸਾਡੀ ਟੀਮ ਦੀ ਸਾਰੀ ਦੀ ਜਿਹੜੀ ਮਿਹਨਤ ਕੀਤੀ ਹੋਈ ਹੈ ਉਹਦੇ ਤੇ ਮਹਾਰਾਜ ਮਿਹਰ ਕਰਨਗੇ, ਲੋਕ ਇਸ ਫਿਲਮ ਨੂੰ ਕਈ ਦਹਾਕਿਆਂ ਤੱਕ ਆਪਦੇ ਜ਼ਿਹਨ 'ਚ ਰੱਖਣਗੇ। ਮਹਾਰਾਜ ਦੀ ਕਿਰਪਾ ਸਦਕੇ ਇਹ ਇਦਾਂ ਦੀ ਫਿਲਮ ਬਣੀ ਹੈ।
ਅੱਛਾ, ਇੱਕ ਨਾ ਸਟੀਰੀਓਟਾਈਪ ਬਣ ਗਿਆ ਹੈ ਆਪਣੀ ਪੰਜਾਬੀ ਇੰਡਸਟਰੀ ਨੂੰ ਲੈ ਕੇ ਕਿ ਇੱਥੇ ਤਾਂ ਸਿਰਫ ਕਾਮੇਡੀ ਮੂਵੀਜ਼ ਹੀ ਵਰਕ ਕਰਦੀਆਂ ਨੇ, ਬਟ ਜਿੰਨੇ ਕਮਾਲ ਦਾ ਫਿਲਮ ਦੀ ਸਿਨੇਮੈਟੋਗ੍ਰਾਫੀ ਹੈ, ਜਿੰਨੇ ਕਮਾਲ ਦਾ ਟੀਜ਼ਰ ਹੈ, ਮੈਨੂੰ ਤਾਂ ਨਹੀਂ ਲੱਗਦਾ ਕਿ ਅੱਗੇ ਚੱਲ ਕੇ ਲੋਕ ਇੱਦਾਂ ਬੋਲਣਗੇ ਕਿ ਇਤਿਹਾਸਿਕ ਫਿਲਮਾਂ ਬਣਾਉਣਾ ਰਿਸਕੀ ਕੰਮ ਹੈ ਆਪਣੀ ਪੰਜਾਬੀ ਇੰਡਸਟਰੀ ਦੇ ਵਿੱਚ।
ਹਾਂਜੀ, ਬਿਲਕੁਲ ਤੁਹਾਡੀ ਇਹ ਸਹੀ ਤੁਸੀਂ ਪੁਆਇੰਟ ਫੜਿਆ ਔਰ ਇਹ ਫਿਲਮ ਇਹ ਮਿੱਥ ਤੋੜੂਗੀ। ਮੈਨੂੰ ਲੱਗਦਾ ਕਿ ਜਿੱਥੋਂ ਤੱਕ ਤੁਸੀਂ ਕਮੇਡੀ ਦੀ ਗੱਲ ਕੀਤੀ, ਉਹ ਸਾਡੀ ਜ਼ਿੰਦਗੀ ਦਾ ਹਮੇਸ਼ਾ ਪਾਰਟ ਰਿਹਾ, ਕਿਉਂਕਿ ਲੋਕਾਂ ਦੀ ਲਾਈਫ 'ਚ ਸਟ੍ਰੈਸ ਬਹੁਤ ਜ਼ਿਆਦਾ ਹੈ ਔਰ ਪੰਜਾਬੀ ਸਿਨੇਮਾ ਉੱਥੋਂ ਗਰੋ ਕਰਨਾ ਸ਼ੁਰੂ ਕੀਤਾ ਸੀ ਔਰ ਉਹ ਰਹਿੰਦੀ ਜਦੋਂ ਤੱਕ ਸਿਨੇਮਾ ਚੱਲੂਗਾ ਰਹੂਗਾ ਹੀ, ਚਾਹੇ ਉਹ ਬਾਲੀਵੁੱਡ ਹੈ ਚਾਹੇ ਉਹ ਪੰਜਾਬੀ ਹੈ, ਕਿਉਂਕਿ ਉਹ ਪੱਖ ਬਹੁਤ ਜ਼ਰੂਰੀ ਹੈ ਜ਼ਿੰਦਗੀ ਦਾ। ਅਸੀਂ ਜਦ ਸਦਾ ਹੀ ਇੰਨੇ ਸੀਰੀਅਸ ਕਿਸਮ ਦੇ ਟੌਪਿਕ ਨਹੀਂ ਬਣਾ ਸਕਦੇ, ਕਮੇਡੀ ਵੀ ਜ਼ਰੂਰੀ ਹੈ, ਹਾਸਾ ਠੱਠਾ ਕਰਨਾ ਵੀ ਜ਼ਰੂਰੀ ਹੈ ਔਰ ਚੱਲਦਾ ਰਹਿਣਾ। ਔਰ ਦੂਜੀ ਗੱਲ ਇਹ ਹੈ ਕਿ ਇਤਿਹਾਸ ਦਾ ਪੱਖ ਫਿਲਮਾਂ ਬਣ ਰਹੀਆਂ ਸੀਗੀਆਂ, ਪਰ ਸਾਡੇ ਇਤਿਹਾਸ ਤੇ ਕੁਝ ਆ ਨਹੀਂ ਰਿਹਾ ਸੀ। ਪਿਛਲੇ ਲੰਮੇ ਸਮੇਂ ਤੋਂ ਸਾਡੇ ਇਤਿਹਾਸ ਤੇ ਫਿਲਮਾਂ ਆਉਣੀਆਂ ਸ਼ੁਰੂ ਹੋਈਆਂ ਔਰ ਖਾਸ ਗੱਲ ਇਹ ਹੈ ਕਿ ਲੋਕਾਂ ਨੇ ਉਨਾ ਹੀ ਉਹਨਾਂ ਨੂੰ ਭਰਵਾਂ ਹੁੰਗਾਰਾ ਦਿੱਤਾ। ਉਹਦੀ ਵਜ੍ਹਾ ਕਰਕੇ ਹੀ ਬੀਬੀ ਰਜਨੀ, ਕਿ ਜਦੋਂ ਕੋਈ ਵੀ ਪ੍ਰੋਡਿਊਸਰ ਫਿਲਮ ਬਣਾਉਂਦਾ ਤਾਂ ਉਹ ਇਹ ਸੋਚਦਾ ਕਿ ਅਸੀਂ ਪਹਿਲਾਂ ਸੇਵ ਹੋਣੇ ਚਾਹੀਦੇ ਹਾਂ, ਬਾਕੀ ਕਮਰਸ਼ੀਅਲ ਪੱਖ ਦੱਸੋ ਸਾਡਾ ਪੈਸਾ ਕਿਵੇਂ ਰਿਟਰਨ ਹੋਊਗਾ, ਬਾਕੀ ਅਸੀਂ ਬਾਅਦ ਚੋਂ ਦੇਖਾਂਗੇ। ਇਹ ਪ੍ਰੋਡਿਊਸਰਾਂ ਦਾ ਮੈਂ ਧੰਨਵਾਦ ਕਰਦਾ ਕਰਨ ਉਹਨਾਂ ਦਾ ਕਿ ਉਹਨਾਂ ਨੇ ਪਹਿਲੀ ਇਹ ਫਿਲਮ ਪ੍ਰੋਡਿਊਸ ਕੀਤੀ ਹੈ ਤੇ ਪਹਿਲੀ ਹੀ ਇਤਿਹਾਸ ਤੇ ਫਿਲਮ ਲੈ ਕੇ ਆ ਰਹੇ ਹੈ। ਔਰ ਤੁਸੀਂ ਦੇਖੋ, ਜੇ ਆਪਾਂ ਕੁਆਲਿਟੀ ਦੀ ਗੱਲ ਕਰੀਏ ਔਰ ਇੱਕ ਇੱਕ ਲੈਵਲ ਹੁੰਦਾ ਚੀਜ਼ਾਂ ਦਾ, ਵੈਸੇ ਤਾਂ ਇੱਥੇ ਵੀ ਸਾਰਾ ਕੁਝ ਹੁੰਦਾ, ਪਰ ਬੀਬੀ ਰਜਨੀ ਦਾ ਜਿੰਨੀ ਵੀ ਪੋਸਟ ਪ੍ਰੋਡਕਸ਼ਨ ਦਾ ਕੰਮ ਆ, ਬੰਬੇ ਜਿੱਥੋਂ ਪਿਛਲੇ ਦਿਨਾਂ 'ਚ ਇੱਕ ਸੀਰੀਜ਼ ਸੀ ਨੈਟਫਲਿਕਸ ਤੇ ਹੀਰਾ ਮੰਡੀ, ਸੰਜੇ ਲੀਲਾ ਭੰਸਾਲੀ ਉਹਨਾਂ ਨੇ ਉਹ ਸੀਰੀਜ਼ ਕੀਤੀ ਸੀ।
ਹੀਰਾ ਮੰਡੀ।
ਰਜਨੀ ਦਾ ਸਾਰਾ ਪੋਸਟ ਪ੍ਰੋਡਕਸ਼ਨ ਹੈ ਜਿਹੜਾ ਉੱਥੋਂ ਹੋ ਰਿਹਾ, ਬੈਕਗ੍ਰਾਉਂਡ ਮਿਊਜ਼ਿਕ ਉਹਨਾਂ ਨੇ ਕੀਤਾ, ਉਹਨਾਂ ਨੇ ਹੀਰਾ ਮੰਡੀ ਦਾ ਕੀਤਾ ਸੀ। ਜਿੰਨੀ ਟੈਕਨੀਕਲ ਫਿਲਮ ਦੀ ਜ਼ਰੂਰਤ ਸੀ ਉਹ ਸਾਰੀ ਬੰਬੇ ਤੋਂ ਹੋ ਕੇ ਹਟੀ ਆ। ਸੋ ਕੁਆਲਿਟੀ 'ਚ 1% ਦਾ ਵੀ ਕੰਪਰੋਮਾਈਜ਼ ਨਹੀਂ, ਤਾਂ ਹੀ ਉਹ ਫਿਲਮ ਦੀ ਆਊਟਪੁੱਟ, ਜਿਹੜੇ ਕਰੈਕਟਰ ਨੇ, ਜੋ ਇਹਦਾ ਫੀਲ ਹੈ, ਤਾਂ ਹੀ ਉਹ ਦੁੱਗਣਾ ਹੋ ਕੇ ਆ ਰਿਹਾ। ਮੈਂ 30 ਕੁ ਮਿੰਟ ਦੀ ਫਿਲਮ ਦੇਖੀ ਤੇ ਮੇਰੇ ਸੱਚੀ ਨੂੰ ਲੂੰ ਕੰਡੇ ਖੜੇ ਹੋ ਗਏ। ਦੇਖ ਕੇ ਮੈਂ ਡਾਇਰੈਕਟਰ ਨੂੰ ਫੋਨ ਕੀਤਾ, ਅਮਰ ਨੂੰ, ਕਿ ਤੂੰ ਵੀਰੇ ਇੰਨਾ ਸੋਹਣਾ ਕੰਮ ਕੀਤਾ ਬਲਜੀਤ ਭਾਜੀ ਨੇ, ਔਰ ਮੈਂ ਆਪਦੇ ਆਪ ਨੂੰ ਮਹਾਰਾਜ ਦਾ ਸ਼ੁਕਰ ਕੀਤਾ ਕਿ ਮੈਂ ਪਰਮਾਤਮਾ ਇਸ ਫਿਲਮ ਦਾ, ਇਹ ਫਿਲਮ ਤੁਸੀਂ ਮੇਰੇ ਝੋਲੀ 'ਚ ਪਾਈ ਤੇ ਮੈਂ ਤੁਹਾਡਾ ਧੰਨਵਾਦ ਕਰਦਾ, ਕਿਉਂਕਿ ਆਉਣ ਵਾਲੇ ਸਮੇਂ 'ਚ ਲੋਕ ਆਪਦੇ ਜਵਾਕਾਂ ਨੂੰ ਇਹ ਫਿਲਮ ਦਿਖਾਇਆ ਕਰਨਗੇ ਕਿ ਆਹ ਫਿਲਮ ਦੇਖੋ, ਇਹ ਸਾਡਾ ਇਤਿਹਾਸ ਹੈ ਔਰ ਇਹ ਪੰਜਾਬੀ ਸਿਨੇਮੇ ਦਾ ਇੱਕ ਲੈਵਲ ਹੈ। ਇਤਿਹਾਸ ਤਾਂ ਅਸੀਂ ਦਿਖਾ ਹੀ ਰਹੇ ਹਾਂ, ਉਹਦੇ ਨਾਲ ਨਾਲ ਇੱਕ ਲੈਵਲ ਦਿਖਾ ਰਹੇ ਹਾਂ ਪੰਜਾਬੀ ਸਿਨੇਮੇ ਦਾ ਕਿ ਅਸੀਂ ਜਦੋਂ ਬਣਾਉਣ ਤੇ ਆ ਜਾਈਏ ਤੇ ਅਸੀਂ ਫਿਰ ਇੱਥੇ ਤੱਕ ਵੀ ਬਣਾ ਸਕਦੇ ਹਾਂ। ਸੋ ਮੈਨੂੰ ਲੱਗਦਾ ਕਿ ਸਾਰੀ ਰਜਨੀ ਦੀ ਟੀਮ ਨੂੰ ਇਹ ਵਧਾਈ ਜਾਂਦੀ ਹੈ, ਉਹਨਾਂ ਨੇ ਇੰਨੀ ਮਿਹਨਤ ਕੀਤੀ ਇਸ ਪ੍ਰੋਜੈਕਟ।
ਫਿਲਮਸ ਦੇ ਬਜਟ ਇੰਨੇ ਜ਼ਿਆਦਾ ਹਾਈ ਹੋ ਗਏ ਨੇ, ਹੁਣ ਫਿਲਮਸ ਇੰਨੇ ਉੱਚੇ ਪੱਧਰ ਤੇ ਬਣਨਾ ਸ਼ੁਰੂ ਹੋ ਗਈਆਂ ਨੇ, ਬਹੁਤ ਵਧੀਆ ਗੱਲ ਹੈ। ਇਸ ਦੇ ਨਾਲ ਹੀ ਇੱਕ ਗੱਲ ਮੈਂ ਜ਼ਰੂਰ ਕਰਨਾ ਚਾਹੂੰਗੀ ਕਿ ਲੋਕ ਇਤਿਹਾਸ ਨੂੰ ਭੁੱਲ ਗਏ ਨੇ, ਹਨਾ? ਤੇ ਅੱਜਕੱਲ੍ਹ ਮੈਂ ਕਈ ਫੈਮਲੀਜ਼, ਪੰਜਾਬੀ ਫੈਮਲੀਜ਼ ਇੱਦਾਂ ਦੇ ਦੇਖੀਆਂ ਨੇ ਜੋ ਆਪਣੇ ਘਰਾਂ ਦੇ ਵਿੱਚ ਪੰਜਾਬੀ ਨਹੀਂ ਬੋਲਦੇ। I think ਉਹ ਆਪ ਹੀ ਨਹੀਂ ਚਾਹੁੰਦੇ ਕਿ ਉਹਨਾਂ ਦੇ ਬੱਚੇ ਇਤਿਹਾਸ ਸਿੱਖਣ, ਹਨਾ? ਕਿੱਥੇ ਲੋਕ ਇਹ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਕਨਵੈਂਟ ਸਕੂਲਸ ਦੇ ਵਿੱਚ ਜਾਣ। ਕਿਤੇ ਨਾ ਕਿਤੇ ਫੈਮਲੀਜ਼ ਦੇ ਵੀ I think ਇਹ ਮਿਸਟੇਕ ਹੈ ਜੋ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਦੂਰ ਰੱਖਦੇ ਨੇ।
ਹਾਂਜੀ, ਫੈਮਲੀਜ਼ ਦੀ ਮਿਸਟੇਕ ਨਹੀਂ ਕਹਿ ਸਕਦੇ। ਪਹਿਲਾਂ ਮੈਂ ਮਾਫੀ ਮੰਗ ਲੈਂਦਾ ਦੋ ਹੀ ਹੱਥ ਜੋੜ ਕੇ, ਇਹ 'ਚ ਬੀਬੀਆਂ ਦਾ ਬਹੁਤ ਵੱਡਾ ਹੱਥ ਹੈ। ਬੰਦਾ ਕਦੇ ਨਹੀਂ ਚਾਹੂਗਾ ਕਿ ਮੇਰਾ ਜਿਹੜਾ ਬੱਚਾ ਹੈ ਉਹ ਮੇਰੇ ਪਿਛੋਕੜ ਨਾਲੋਂ ਟੁੱਟੇ, ਪਰ ਬੀਬੀ ਹਮੇਸ਼ਾ ਚਾਹੂਗੀ ਕਿ ਮੇਰਾ ਮੁੰਡਾ ਅੰਗਰੇਜ਼ ਬਣ ਜਾਵੇ। ਇੱਕ ਮਾਂ ਹੀ ਹੈ ਨਾ ਜਿਹੜੀ ਆਪਦੇ ਪੁੱਤ ਨੂੰ, ਆਪਦੇ ਜਵਾਕ ਨੂੰ ਕਿਤੋਂ ਕਿਤੇ ਲਿਜਾ ਸਕਦੀ ਹੈ। ਸਾਡੀਆਂ ਮਾਵਾਂ ਹੀ ਸੀ ਨਾ ਜਿਨ੍ਹਾਂ ਨੇ ਸਾਨੂੰ, ਹੁਣ ਇੱਥੇ ਬੜੇ ਲੋਕਾਂ ਨੇ ਕਹਿ ਦੇਣਾ ਉਹ ਸਮਾਂ ਬਦਲ ਗਿਆ, ਸਮਾਂ ਬਦਲ ਗਿਆ, ਪਰ ਮਾਂ ਦੀ ਮਮਤਾ ਅੱਜ ਵੀ ਉਹੀ ਹੈ ਨਾ। ਮਾਂ ਦੀ ਮਮਤਾ 'ਚ ਕੋਈ ਬਦਲਾਅ ਨਹੀਂ ਆਇਆ। ਸਮਾਂ ਬਦਲਣ ਦੇ ਨਾਲ ਲੋਕ ਮੂਰਖ ਨੇ ਜਿਹੜੇ ਕਹਿੰਦੇ ਨੇ ਬਾਈ ਉਹ ਟਾਈਮ ਬਦਲ ਗਿਆ। ਉਹ ਟਾਈਮ ਚੰਗਾ ਸੀ, ਉਦੋਂ ਰਿਸਪੌਂਸੀਬਲ ਸੀ ਸਾਡੇ ਮਾਂ ਪਿਓ ਸਾਡੇ ਲਈ ਕਿ ਸਾਡਾ ਬੱਚਾ ਜ਼ਿੰਦਗੀ 'ਚ ਜੋ ਕੁਝ ਕਰੂਗਾ, ਜੋ ਕੁਝ ਸਿੱਖੂਗਾ, ਸਾਨੂੰ ਦੇਖ ਦੇਖ ਕੇ ਸਿੱਖੂਗਾ। ਅੱਜ ਦੀ ਡੇਟ 'ਚ ਸਾਡੀ ਰਿਸਪੌਂਸੀਬਿਲਟੀ ਡਬਲ ਟ੍ਰਿਪਲ ਹੋ ਗਈ, ਕਿਉਂਕਿ ਸਮਾਜ 'ਚ ਇੰਨੀ ਜ਼ਿਆਦਾ ਤੇਜ਼ੀ ਆ ਚੁੱਕੀ ਹੈ। ਔਰ ਉਲਟਾ ਅਸੀਂ ਜਿਹੜਾ ਸਾਡਾ ਮੂਲ ਹੈ, ਜਿਹੜੀਆਂ ਸਾਡੀਆਂ ਜੜ੍ਹਾਂ ਨੇ, ਦੇਖੋ ਦੇਖ ਰੀਸ ਦੇ ਚੱਕਰ 'ਚ ਇੱਕ ਗੈਟਅਪ ਹੁੰਦਾ ਸੀ ਨਾ, ਪਿੰਡਾਂ ਵਾਲੇ ਬੰਦੇ ਦਾ ਪਹਿਰਾਵਾ, ਪਛਾਣ 'ਚ ਆ ਜਾਂਦੀ ਸੀ ਗੱਲ, ਪਤਾ ਲੱਗ ਜਾਂਦਾ ਸੀ ਕਿ ਇਹ ਪਿੰਡ ਨੂੰ ਬਿਲੋਂਗ ਕਰਦਾ ਬੋਲੀ ਤੋਂ। ਅੱਜ ਕੱਲ੍ਹ ਅਸੀਂ ਉਹ ਸਾਰਾ ਕੁਝ ਛੱਡ ਕੇ ਉਸ ਚੀਜ਼ ਨੂੰ ਅਸੀਂ ਸ਼ਰਮ ਮੰਨਣ ਲੱਗ ਗਏ ਕਿ ਲੋਕ ਕਹਿਣਗੇ ਯਾਰ ਇਹ ਤਾਂ ਪੇਂਡੂ ਨੇ, ਪੇਂਡੂ ਹੋਣ ਤੇ ਸ਼ਰਮ ਮੰਨਦੇ ਨੇ ਲੋਕ। ਕਿੱਡੀ ਛੋਟੀ ਸੋਚ ਹੈ। ਬਸ ਦੇਖੋ ਦੇਖ ਵੀ ਉਹਦਾ ਜਵਾਕ ਉਹ ਸਕੂਲ 'ਚ ਪੜ੍ਹਦਾ ਤੇ ਮਹਾਰਾਜ ਨੇ ਮੈਨੂੰ ਚਾਰ ਪੈਸੇ ਦਿੱਤੇ ਨੇ, ਮੇਰਾ ਜਵਾਕ ਵੀ ਉੱਥੇ ਹੀ ਪੜ੍ਹੂਗਾ। ਇਹ ਨਹੀਂ ਦੇਖ ਰਹੇ, ਇੱਕ ਤੁਹਾਨੂੰ ਆਪਣੀ ਹਿਸਟਰੀ ਨਹੀਂ ਪੜ੍ਹਾਉਣਗੇ, ਤੁਹਾਨੂੰ ਤੁਹਾਡੇ ਪੰਜਾਬ ਤੋਂ ਤੋੜ ਦੇਣਗੇ, ਪੰਜਾਬੀ ਤੋਂ ਤੋੜ ਦੇਣਗੇ। ਪੰਜਾਬੀ ਬੋਲਣ ਤੇ ਫਾਈਨ ਹੈ ਸਕੂਲਾਂ ਦੇ ਵਿੱਚ, ਫਿਰ ਵੀ ਉੱਥੇ ਹੀ ਲਾਉਣਗੇ ਕਿ ਸਾਡਾ ਬੱਚਾ ਜਿਹੜਾ ਉਹਨਾਂ ਸਕੂਲਾਂ 'ਚ ਹੀ ਪੜ੍ਹੇ। ਬੰਦਾ ਇਹ ਸੋਚ ਲੂਗਾ ਕਿ ਨਹੀਂ ਯਾਰ ਕੋਈ ਨਹੀਂ, ਮੇਰਾ ਜਵਾਕ ਮੀਡੀਅਮ ਸਕੂਲ 'ਚ ਪੜ੍ਹੇ ਜਿੱਥੇ ਪੰਜਾਬੀ ਵੀ ਹੋਵੇ। ਅੱਜ ਦੀ ਲੋੜ ਹੈ ਅੰਗਰੇਜ਼ੀ, ਹਿੰਦੀ ਸਾਰੇ ਆਉਣੇ ਚਾਹੀਦੇ ਨੇ। ਪਰ ਜਿਹੜੀ ਬੀਬੀ ਹੈ ਉਹਨੇ ਕਦੇ ਨਹੀਂ ਸੋਚਣਾ। 90% ਇੱਥੇ ਮੈਂ ਭੈਣਾਂ ਨੂੰ ਕਹੂੰਗਾ ਬੇਨਤੀ ਕਰਕੇ ਵੀ ਤੁਸੀਂ ਰਹਿਮ ਕਰੋ, ਤਰਸ ਕਰੋ, ਮਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ, ਆਪਦੇ ਬੱਚੇ ਨੂੰ ਬਹੁਤ ਕੁਝ ਸਿਖਾ ਸਕਦੀ ਹੈ। ਪਰ 90% ਬੀਬੀਆਂ ਕਹਿਣਗੀਆਂ ਕਿ ਸਾਡੇ ਮੁੰਡੇ ਹਿੰਦੀ ਬੋਲਣ, ਅੰਗਰੇਜ਼ੀ ਬੋਲਣ, ਪੰਜਾਬੀ ਤਾਂ ਕੋਈ ਨਹੀਂ, ਇਹਨਾਂ ਨੇ ਸਿੱਖ ਹੀ ਲੈਣੀ ਹੈ ਘਰੇ। ਸੋ ਇਹ ਫੈਮਿਲੀ ਨਹੀਂ, ਇਹ ਇਕੱਲਾ ਬੀਬੀਆਂ ਹੀ ਬਦਲਾਅ ਕਰ ਲੈਣਾ ਆਪਦੇ ਆਪ 'ਚ, ਤੇ ਇਹ ਬਹੁਤ ਵੱਡਾ ਚੇਂਜ ਸਾਡੇ ਸਮਾਜ 'ਚ ਆ ਸਕਦਾ। ਗੁਰਸਿੱਖੀ ਨਾਲ ਵੀ ਜੁੜ ਸਕਦੇ ਨੇ ਨਿਆਣੇ, ਮੂਲ ਨਾਲ ਵੀ ਜੁੜ ਸਕਦੇ ਨੇ। ਮਾਂ ਰਿਸਪੌਂਸੀਬਲ ਹੈ ਸਭ ਤੋਂ ਵੱਧ, ਪਿਓ ਵੀ ਰਿਸਪੌਂਸੀਬਲ ਹੈ, ਪਰ ਮਾਂ ਸਭ ਤੋਂ ਵੱਡੀ ਮਮਤਾ, ਕਿਉਂਕਿ ਬੱਚੇ ਦੀ ਅਟੈਚਮੈਂਟ ਹੈ ਜਿਹੜੀ ਉਹ ਮਾਂ ਨਾਲ ਜ਼ਿਆਦਾ ਹੁੰਦੀ ਹੈ, ਉਹਦੀ ਰਿਸਪੌਂਸੀਬਿਲਟੀ ਬਣਦੀ ਹੈ ਉਹ ਇਹਨਾਂ ਚੀਜ਼ਾਂ ਤੋਂ ਜਾਣੂ ਕਰਾਵੇ ਵੀ ਸਾਡਾ ਇਤਿਹਾਸ ਕੀ ਸੀ, ਬੀਬੀ ਰਜਨੀ ਕੀ ਸੀ, ਬੀਬੀ ਰਜਨੀ ਦਾ ਸਿਦਕ ਕੀ ਸੀ।
ਬਿਲਕੁਲ
ਅਸੀਂ ਵੀ ਇਹ ਕਹਾਣੀਆਂ ਦੇ ਰੂਪ 'ਚ ਬਾਤਾਂ ਸੁਣੀਆਂ ਨੇ ਨਾ, ਹੁਣ ਸਾਨੂੰ ਇਹ ਪਤਾ ਲੱਗ ਗਿਆ ਇਹ ਅਸਲੀ ਅਸਲੀ ਕਹਾਣੀ ਹੈ, ਸਾਡਾ ਪਿਛੋਕੜ ਹੈ। ਉਦੋਂ ਸਾਨੂੰ ਇਹ ਕਹਾਣੀਆਂ ਲੱਗਦੀਆਂ ਸੀ। ਹੁਣ ਅੱਜ ਕੱਲ੍ਹ ਦੀ ਮਾਂ ਨੂੰ ਨਹੀਂ ਪਤਾ ਬੀਬੀ ਰਜਨੀ ਕੀ ਸੀ ਤੇ ਜਵਾਕ ਨੂੰ ਉਹਨੇ ਕੀ ਦੱਸਣਾ ਬੀਬੀ ਰਜਨੀ ਕੌਣ ਸੀ, ਉਹਨੂੰ ਤਾਂ ਆਪ ਨਹੀਂ ਪਤਾ। ਸ਼ਹਿਰਾਂ 'ਚ ਰਹਿੰਦੇ ਨੇ, ਪਿੰਡਾਂ ਤੋਂ ਆਏ ਹੋਏ ਲੋਕ ਨੇ। ਮੈਂ ਦੇਖਦਾ ਨਾ ਜਦੋਂ ਇੱਥੇ ਅਸੀਂ ਪਹਿਲਾਂ ਕਿਤੇ, ਚਲੋ ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮਾਲਵੇ ਚੋਂ ਮਾਝੇ ਚੋਂ ਆਏ ਹੋਏ ਪਰਿਵਾਰ ਆਪਦੀ ਬੋਲੀ ਛੱਡ ਕੇ ਹਿੰਦੀ ਬੋਲਦੇ ਆ। ਔਰ ਮਾਂ ਬੱਚਿਆਂ ਨੂੰ ਸਿਖਾਉਂਦੀ ਹੈ ਕਿ ਤੂੰ ਜਦ ਵੀ ਗੱਲ ਕਰਨੀ ਹੈ ਹਿੰਦੀ 'ਚ ਗੱਲ।
ਬਿਲਕੁਲ। ਹਿੰਦੀ 'ਚ।
ਦੇਖੋ, ਮੈਂ ਕਿਸੇ ਭਾਸ਼ਾ ਦੇ ਖਿਲਾਫ ਨਹੀਂ, ਹਿੰਦੀ ਵਾਲਿਆਂ ਨੂੰ ਹਿੰਦੀ ਮੁਬਾਰਕ, ਪੰਜਾਬੀ ਵਾਲਿਆਂ ਨੂੰ ਪੰਜਾਬੀ, ਉਰਦੂ ਵਾਲਿਆਂ ਨੂੰ ਉਰਦੂ। ਆਪਦੀ ਆਪਦੀ ਬੋਲੀ 'ਚ ਰਹੋ ਜਿੱਥੇ ਭਾਸ਼ਾ ਕਨੈਕਟ ਕਰਦੀ ਹੈ ਲੋਕਾਂ ਨਾਲ। ਇੱਕ ਮਾਧਿਅਮ ਹੈ ਭਾਸ਼ਾ ਇੱਕ ਦੂਜੇ ਨਾਲ ਜੁੜਨ ਦਾ। ਜਿੱਥੇ ਤੁਹਾਨੂੰ ਪਤਾ ਕਿ ਅੱਗੇ ਵਾਲੇ ਬੰਦੇ ਨੂੰ ਨਹੀਂ ਪੰਜਾਬੀ ਆਉਂਦੀ, ਤੁਸੀਂ ਹਿੰਦੀ ਬੋਲੋ। ਸਾਊਥ ਵਾਲੇ ਹੀਰੋ ਆਉਂਦੇ ਨੇ ਨਾ ਜੀ ਲੁੰਗੀ ਪਾ ਕੇ, ਚੱਪਲਾਂ ਪਾ ਕੇ ਸਟੇਜ ਤੇ, ਉਹ ਕਲਚਰ ਆ ਉਹਨਾਂ ਦਾ।
ਬਿਲਕੁਲ। ਜਸਟ ਕਲਚਰ ਹੈ।
ਤੇ ਸਮਝ ਕਿਸੇ ਨੂੰ ਲੱਗੇ ਨਾ ਲੱਗੇ, ਅੱਲੂ ਅਰਜੁਨ ਨਹੀਂ ਜਦੋਂ ਜੂਨੀਅਰ NTR interview ਦਿੰਦਾ ਤੇ ਮੈਟਰ ਨਹੀਂ ਕਰਦਾ ਪੱਤਰਕਾਰ ਨੂੰ ਤੇਲਗੂ ਆਉਂਦੀ ਹੈ ਕਿ ਨਹੀਂ ਆਉਂਦੀ।
ਉਹ ਬੋਲਦੇ ਨੇ, ਉਹ ਤੁਹਾਡੀ ਪ੍ਰੋਬਲਮ ਹੈ। ਕਿੱਥੇ ਤੋਂ ਕਿੱਥੇ ਸਿਨੇਮਾ ਲੈ ਗਏ ਅੱਜ ਆਪਦਾ। ਬਾਲੀਵੁੱਡ ਵਾਲੇ ਇੱਕ ਵਾਰੀ ਉਹਨਾਂ ਵੱਲ ਦੇਖਦੇ ਸੀ ਕਿ ਸਾਊਥ ਵਾਲਿਆਂ ਨੇ ਕੀ ਕਰਤਾ, ਪਰ ਆਪਣਾ ਪਹਿਰਾਵਾ, ਆਪਣੀ ਰੀਜਨਲ ਬੋਲੀ, ਆਪਣਾ ਕਲਚਰ ਨਹੀਂ ਉਹਨਾਂ ਨੇ ਛੱਡਿਆ, ਪ੍ਰਾਇਓਰਟੀ ਦਿੱਤੀ। ਅਸੀਂ ਕਿਹਨੂੰ ਪ੍ਰਾਇਓਰਟੀ ਦਿੰਦੇ ਆ? ਮਾਲਵੇ ਚੋਂ ਆ ਗਏ, ਇੱਥੇ ਆ ਕੇ ਫਲੈਟ ਲੈ ਲਿਆ, ਬੱਚੇ ਨੂੰ ਸਭ ਤੋਂ ਪਹਿਲਾਂ ਆਪਦੀਆਂ ਜੜ੍ਹਾਂ ਨਾਲੋਂ ਤੋੜਦੇ ਆ, ਆਪਦੇ ਪਿੰਡ ਨਾਲੋਂ ਤੋੜਦੇ ਆ। ਇਹ ਮਾਵਾਂ ਜ਼ਿੰਮੇਵਾਰ ਨੇ।
ਬਲਕਿ ਸਤਿ ਸ਼੍ਰੀ ਅਕਾਲ ਤੇ ਨਮਸਤੇ ਵੀ ਅੱਜਕੱਲ ਤਾਂ ਗੁੱਡ ਮਾਰਨਿੰਗ, ਗੁੱਡ ਈਵਨਿੰਗ ਦੇ ਵਿੱਚ ਤਬਦੀਲ ਹੋ ਗਈ ਹੈ।
ਹਾਂ, ਮੈਂ ਕਹਿੰਦਾ ਜੀ ਤੁਸੀਂ ਦੇਖੋ ਕਿੱਥੇ, ਚਲੋ ਅਸੀਂ ਨਹੀਂ ਕਹਿੰਦੇ ਕਿੱਥੇ ਬੇਬੇ, ਕਿੱਥੇ ਬਾਪੂ, ਕਿੱਥੇ ਮੋਮ, ਕਿੱਥੇ ਡੈਡ। ਜਦੋਂ ਸ਼ਬਦ ਕੋਈ ਖਤਮ ਹੋ ਜਾਂਦਾ ਨਾ ਤੇ ਉਹ ਮੁੜ ਕੇ ਵਾਪਸ ਨਹੀਂ ਆਉਂਦਾ। ਔਰ ਪੰਜਾਬ ਦੇ ਕਿੰਨੇ ਪੰਜਾਬੀ ਦੇ ਸ਼ਬਦ ਨੇ ਜਿਹੜੇ ਅੱਜ ਖਤਮ ਹੋ ਗਏ ਸਿਰਫ ਦਿਖਾਵੇ ਦੇ ਚੱਕਰ 'ਚ, ਸਿਰਫ ਦਿਖਾਵੇ ਦੇ ਚੱਕਰ 'ਚ।
ਬਿਲਕੁਲ।
ਕੁਛ ਨਹੀਂ ਹੈਗਾ, ਸਾਰਾ ਟੋਟਲ ਸ਼ੋਅ ਆਫ। ਤੁਸੀਂ ਮਤਲਬ ਇਹ ਕਨਵੈਂਟ, ਮਹਿੰਗੇ ਮਹਿੰਗੇ ਸਕੂਲ ਜਿੱਥੇ ਕਿੰਨੀ ਕਿੰਨੀ ਡੋਨੇਸ਼ਨ ਦੇ ਕੇ ਤੁਸੀਂ ਜਵਾਕਾਂ ਨੂੰ ਲਾਉਂਦੇ ਹੋ, ਉਹਨਾਂ ਨੇ ਅਖੀਰ ਤੇ ਇਹੋ ਜਿਹਾ ਸਮਾਂ ਆ ਜਾਂਦਾ ਕਿ ਉਹ ਬੱਚੇ ਨੂੰ ਇਹ ਨਹੀਂ ਫੀਲ ਹੁੰਦਾ ਕਿ ਇਹ ਮੇਰੇ ਮਾਂ ਪਿਓ ਨੇ, ਉਹ 'ਚ ਕੋਈ ਇਮੋਸ਼ਨ ਹੁੰਦਾ, ਉਹਨੂੰ ਸਿਰਫ ਮੈਟਰ ਕਰਦਾ ਸਟੇਟਸ।
ਸਟੇਟਸ।
ਕਿੰਨੇ ਇੱਥੇ ਐਗਜ਼ਾਮਪਲਾਂ ਨੇ, ਮੇਰੇ ਦੋਸਤ ਨੇ, ਉਹਨਾਂ ਦੇ ਇੱਥੇ ਗੱਲ ਕਰਦੇ ਹੁੰਦੇ, ਉਹਨਾਂ ਦੀ ਗੁੜੀਆ ਇੱਥੇ ਕੋਈ ਸਕੂਲ ਹੈ ਚੰਡੀਗੜ੍ਹ, ਤੇ ਉਹਦਾ ਫਾਦਰ ਉਹਨੂੰ ਫੋਰਚੂਨਰ ਚ ਲੈਣ ਗਿਆ ਤੇ ਉਹ ਕਹਿੰਦੀ ਵੀ ਡੈਡੀ ਤੁਸੀਂ ਆਹ ਕਾਰ ਚ ਨਾ ਆਇਆ ਕਰੋ, ਮੈਨੂੰ ਸ਼ਰਮ ਆਉਂਦੀ ਹੈ ਬਹੁਤ ਜ਼ਿਆਦਾ, ਜਾਂ ਤੁਸੀਂ ਮੈਨੂੰ ਇਹ ਬੱਸ ਤੇ ਭੇਜ ਦਿਆ ਕਰੋ, ਨਹੀਂ ਤੁਸੀਂ ਕੋਈ ਕਾਰ ਲਓ ਵੱਡੀ, ਉਹਦੇ ਤੇ ਲੈਣ ਆਇਆ ਕਰੋ।
ਓਕੇ।
ਹੁਣ ਜਿਹੜਾ ਬੱਚਾ ਚੌਥੀ ਪੰਜਵੀਂ ਕਲਾਸ 'ਚ ਤੁਹਾਨੂੰ ਇਹ ਕਹਿ ਰਿਹਾ, ਕੱਲ੍ਹ ਕਿੱਥੇ ਆਈ ਉਹ?
ਬਿਲਕੁਲ।
ਸੋ ਬੀਬੀਆਂ ਰਿਸਪੌਂਸੀਬਲ ਨੇ ਜੀ ਇਹਦੇ ਲਈ। ਚਲੋ ਨਿਰਾ ਪਰਾ ਮੈਂ ਬੀਬੀਆਂ ਨੂੰ ਵੀ ਨਹੀਂ ਕਹਿੰਦਾ, ਪਰ ਜ਼ਿਆਦਾ ਬੀਬੀਆਂ ਰਿਸਪੌਂਸੀਬਲ ਨੇ। ਬੰਦਾ ਨਹੀਂ ਕਦੇ ਵੀ ਐਂ ਚਾਹੁੰਦਾ ਹੁੰਦਾ ਕਿ ਮੇਰਾ ਜਵਾਕ ਕਦੇ ਮੇਰੇ ਪਿੰਡ ਤੋਂ ਮੂਲ ਤੋਂ ਟੁੱਟੇ। ਇਹ 'ਚ ਵਿਚਾਰੀਆਂ, ਬੇਨਤੀ ਕਰਦਾ, ਮੈਂ ਰਿਕੁਐਸਟ ਕਰਦਾ ਕਿ ਮੇਰੇ ਤੇ ਨਾ ਚੜ੍ਹ ਜਾਣ ਬੀਬੀਆਂ ਸਾਰੀਆਂ। ਮੈਂ ਬੇਨਤੀ ਹੋਈ ਆ ਭਾਈ, ਤੁਸੀਂ ਆਪਦੇ ਮੂਲ ਨਾਲ, ਆਪਦੇ ਪਿਛੋਕੜਾਂ ਨਾਲ ਆਪਦੇ ਜਵਾਕਾਂ ਨੂੰ ਜ਼ਰੂਰ ਜੋੜ ਕੇ ਰੱਖੋ, ਤਾਂ ਹੀ ਆਪਾਂ ਅੱਗੇ ਸਰਵਾਈਵ ਕਰਾਂਗੇ। ਸਾਡੇ ਕੋਲ ਵਿਲੱਖਣ ਇਤਿਹਾਸ ਹੈ, ਸਾਡੇ ਕੋਲ ਐਡਾ ਵੱਡਾ ਮਹਾਨ ਵਿਰਸਾ ਹੈ ਜਿਹਦੀਆਂ ਲੋਕ ਐਗਜ਼ਾਮਪਲਾਂ ਦਿੰਦੇ ਨੇ। ਸਿੱਖ ਰਾਜ ਦੀ ਗੱਲ ਕਰ ਲਈਏ, ਸਾਡੇ ਇਤਿਹਾਸ ਦੀ ਗੱਲ ਕਰ ਲਈਏ, ਸਿੱਖ ਮਿਸਲਾਂ ਦੀ ਗੱਲ ਕਰ ਲਈਏ, ਇਹਨਾਂ ਚੀਜ਼ਾਂ ਦਾ ਤਾਂ ਪਤਾ ਹੀ ਨਹੀਂ ਕਿਸੇ ਨੂੰ ਵੀ ਇਹ ਕੀ ਹੁੰਦੀਆਂ ਨੇ। ਔਰ ਤਰਾਸਦੀ ਇਸ ਗੱਲ ਦੀ ਇਹ ਪਤਾ ਕਰਨਾ ਵੀ ਨਹੀਂ ਚਾਹੁੰਦੇ ਵੀ ਇਹ ਕੀ ਸੀ, ਹਰੀ ਸਿੰਘ ਨਲੂਆ ਕੌਣ ਸੀ, ਜਨਰਲ ਜ਼ੋਰਾਵਰ ਸਿੰਘ ਕੌਣ ਸੀ। ਇਹ ਚੀਜ਼ਾਂ ਕਾਲਪਨਿਕ ਜਿਹੀਆਂ ਲੱਗਦੀਆਂ ਨੇ ਸਾਨੂੰ ਗੱਲ ਕਰਕੇ, ਅੱਛਾ ਠੀਕ ਹੈ। ਮੈਂ ਬੜਿਆਂ ਪਰਿਵਾਰਾਂ ਨੂੰ ਜਾਣਦਾ, ਇਹ ਦੁੱਖ ਦੀ ਗੱਲ ਹੈ, ਕੋਈ ਬਾਹਲੀ ਮਾਣ ਵਾਲੀ ਗੱਲ ਨਹੀਂ, ਪਰ ਇਹ ਮਜਬੂਰੀ ਇਹ ਬਣ ਜਾਂਦੀ ਹੈ ਕਿਸੇ ਨੂੰ ਕਹਿ ਨਹੀਂ ਸਕਦੇ ਨਾ ਅੱਜ ਕੱਲ੍ਹ ਜੇ।
I am sure.
ਹਾਂ, ਇਹ ਮੀਡੀਆ ਇੱਕ ਜਰੀਆ ਬਣ ਜਾਂਦਾ, ਇੱਥੋਂ ਕਹੀ ਹੋਈ ਗੱਲ ਸਾਰਿਆਂ ਤੱਕ ਜਾਣੀ ਹੈ। ਜੇ ਮੈਂ ਪਰਸਨਲ ਕਿਸੇ ਨੂੰ ਕਹਿ ਦੇਵਾਂ ਕਿ ਐਂ ਤੋਂ ਐਂ, ਅਗਲਾ ਕਹਿੰਦਾ ਯਾਰ ਤੂੰ ਜ਼ਿਆਦਾ ਸਿਆਣਾ। ਸੋ ਤਾਂ ਕਰਕੇ ਬੇਨਤੀ ਹੈ, ਕੋਈ ਕਿਸੇ ਨੂੰ ਸਲਾਹ ਮਸ਼ਵਰਾ ਨਹੀਂ, ਕੋਈ ਮਾਣ ਵਾਲੀ ਗੱਲ ਨਹੀਂ। ਆਪਾਂ ਜਦ ਤੱਕ ਆਪਣੀ ਬੋਲੀ ਨਾਲ ਨਹੀਂ ਜੁੜਦੇ, ਆਪਣੇ ਇਤਿਹਾਸ ਨਾਲ, ਪਿਛੋਕੜ ਨਾਲ ਨਹੀਂ ਜੁੜਦੇ, ਤੇ ਆਪਾਂ ਨੂੰ ਕਿਤੇ ਥਾਂ ਟਿਕਾਣਾ ਨਹੀਂ ਮਿਲਣਾ।
Thank you so much Jass, ਇੰਨੀਆਂ ਸੋਹਣੀਆਂ ਗੱਲਾਂ ਸਾਡੇ ਨਾਲ ਸ਼ੇਅਰ ਕਰਨ ਦੇ ਲਈ।
ਧੰਨਵਾਦ।
ਸਮਾਂ ਬਹੁਤ ਜ਼ਿਆਦਾ ਘੱਟ ਹੈ ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਬਸ ਇਹੀ ਬੇਨਤੀ ਕਰੂੰਗਾ ਜੀ ਕਿ ਬੀਬੀ ਰਜਨੀ ਅਸੀਂ 30 ਅਗਸਤ ਨੂੰ ਵਰਲਡ ਵਾਈਡ ਰਿਲੀਜ਼ ਕਰਾਂਗੇ। ਤੁਸੀਂ ਆਪਣੇ ਪਰਿਵਾਰਾਂ ਨਾਲ, ਆਪਦੇ ਮਾਪਿਓ ਨਾਲ, ਆਪਦੇ ਬੱਚਿਆਂ ਨਾਲ ਜ਼ਰੂਰ ਇਹ ਫਿਲਮ ਦੇਖ ਕੇ ਆਇਓ। ਤੁਹਾਡੀ ਜ਼ਿੰਦਗੀ ਤੇ ਇੱਕ ਗਹਿਰਾ ਅਸਰ ਇਹ ਫਿਲਮ ਪਾਊਗੀ। ਆਉਣ ਵਾਲੇ ਸਮੇਂ ਕਾਫੀ ਸਮੇਂ ਤੱਕ ਉਹ ਅਸਰ ਹੈ ਜਿਹੜਾ ਤੁਹਾਡੀ ਜ਼ਿੰਦਗੀ 'ਚ ਰਹੂਗਾ। ਔਰ ਧੰਨਵਾਦ ਕਰਦਾ ਕਿ ਤੁਸੀਂ ਚੰਗੇ ਸਿਨੇਮੇ ਨੂੰ, ਚੰਗੇ ਸਬਜੈਕਟਾਂ ਨੂੰ ਬਹੁਤ ਜ਼ਿਆਦਾ ਸਪੋਰਟ ਕਰ ਰਹੇ ਹੋ। ਸਿਨੇਮਾ ਇਦਾਂ ਹੀ ਚੜ੍ਹਦੀ ਕਲਾ 'ਚ ਰਹੇ, ਚੰਗੇ ਚੰਗੇ ਕਨਸੈਪਟ ਸਾਰੇ ਲੈ ਕੇ ਆਉਂਦੇ ਰਹਿਣ, ਇਹ ਦੁਆ ਕਰਦਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ।
ਇਹ ਸੀ ਸਾਡੇ ਨਾਲ ਜਸ ਬਾਜਵਾ। ਤੁਸੀਂ ਦੇਖਦੇ ਰਹੋ Punjabi Grooves. ਸਤਿ ਸ਼੍ਰੀ ਅਕਾਲ।